ਇਹਦੇ ਕੋਲ ਮਿਲ ਜਾਣਾ ਵੀ ਇੱਕ ਬੈਟਰੀ ਵਾਲੇ ਨੂੰ।
ਹੈ ਉਸਤਾਦ ਜੀ, ਅੰਦਰੇ।
ਆ ਜਾਓ। ਸਾਡੇ ਕੋਲ ਸਾਰੇ ਜਿੰਮ ਦੇ ਜਿਹੜੇ ਵੀਰ ਮੌਜੂਦ ਨੇ, ਹਰ ਵਾਰੀ ਜਦੋਂ ਵੀ ਕਿਤੇ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਉੱਥੇ ਵੀ ਇਹ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਪਾਉਂਦੇ ਆ। ਤੇ ਅੱਜ ਜੇ ਆਫਤ ਆਈ ਆ ਤੇ ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਉਪਰਾਲਾ ਕੀਤਾ ਵਾ। ਤੇ ਅਸੀਂ ਇੱਕ ਹੋਰ ਬੇਨਤੀ ਕਰਨੀ ਚਾਹੁੰਦੇ ਆ ਕਿ ਹੁਣੇ ਹੁਣੇ ਮੈਨੂੰ ਇੱਕ ਫੋਨ ਆ ਰਿਹਾ ਸੀ ਬਾਰਡਰ ਏਰੀਏ ਚੋਂ ਹੀ, ਉਹਨਾਂ ਦਾ ਇਹ ਵੀ ਕਹਿਣਾ ਵਾ ਵੀ ਥੋੜ੍ਹਾ ਜਿਹਾ ਆਪਾਂ ਸਬਰ ਨਾਲ ਆਈਏ, ਜਿਹੜੇ ਲੰਗਰ ਪਾਣੀ ਆ ਰਹੇ ਆ, ਬੜੀ ਵੱਡੀ ਪੱਧਰ ਤੇ ਆ ਰਹੇ ਆ। ਤੇ ਬਾਕੀ ਇਹ ਵੀ ਆਪਾਂ ਆਪਣੇ ਚੈਨਲ ਵੱਲੋਂ ਕਹਿਣਾ ਚਾਹੁੰਦੇ ਆ ਕਿ ਇੱਕ ਦਿਨ ਦਾ ਕੰਮ ਨਹੀਂਗਾ, ਜਿਨ੍ਹਾਂ ਦੀਆਂ ਫਸਲਾਂ ਖਤਮ ਹੋ ਗਈਆਂ, ਉੱਥੇ ਖਾਣ ਵਾਸਤੇ ਕੁਝ ਨਹੀਂਗਾ, ਉਹਨਾਂ ਨੂੰ ਇੱਕ ਦਿਨ ਨਹੀਂ ਆਪਾਂ ਰਾਸ਼ਨ ਦੇਣਾ। ਉਹਨਾਂ ਨੂੰ ਹੋ ਸਕਦਾ ਕਿ ਆਪਾਂ ਮਹੀਨੇ ਤੱਕ ਵੀ ਕੋਈ ਰਾਸ਼ਨ ਉਹਨਾਂ ਨੂੰ, ਉਹਨਾਂ ਦੀ ਮਦਦ ਜਿਹੜੀ ਆ ਕਰਨੀ ਪਵੇ। ਇਸ ਕਰਕੇ ਆਪਾਂ ਇਹ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਆਪਾਂ ਥੋੜ੍ਹਾ ਜਿਹਾ ਇੱਕ ਦੂਜੇ ਨਾਲ ਲਿੰਕ ਬਣਾ ਕੇ ਤੇ ਵਾਰੀ ਸਿਰ ਚੱਲਦੇ ਰਹੀਏ, ਤਾਂ ਕਿ ਉੱਥੇ ਵੀ ਉਹਨਾਂ ਦਾ ਲੰਗਰ ਪਾਣੀ ਉਹਨਾਂ ਨੂੰ ਪਹੁੰਚਦਾ ਰਹੇ ਤੇ ਇਹ ਨਾ ਹੋਵੇ ਵੀ ਆਪਾਂ ਮੁੜ ਕੇ ਛੇਤੀ ਜਿਹੜਾ ਵਾ ਫਿਰ ਆਪਾਂ ਹਟ ਜਾਈਏ। ਤੇ ਇਹ ਸਾਡੇ ਵੱਲੋਂ ਬੇਨਤੀ ਆ, ਮੈਨੂੰ ਹੁਣੇ ਫੋਨ ਆਇਆ ਸੀ ਤੇ ਇਹਨਾਂ ਵੀਰਾਂ ਦਾ ਮੈਂ ਫੇਰ ਧੰਨਵਾਦ ਕਰਦਾ। ਤੁਸੀਂ ਵੇਖ ਸਕਦੇ ਜੇ ਕਿ ਇਹਨਾਂ ਨੇ ਸਾਰਾ ਸਿਲੰਡਰ ਤੇ ਪਾਣੀ ਵਾਲੀਆਂ ਬੋਤਲਾਂ ਤੇ ਹੋਰ ਵੀ ਆ ਵੇਖੋ ਰਾਸ਼ਨ ਪਾਣੀ ਇਹਨਾਂ ਨੇ ਜਿਹੜਾ ਵਾ ਆਲੂ, ਗੰਢੇ, ਹੋਰ ਸੁੱਕਾ ਦੁੱਧ, ਵੱਖੋ ਵੱਖ ਚੀਜ਼ਾਂ ਜਿਹੜੀਆਂ ਲੈ ਕੇ ਜਾ ਰਹੇ ਆ। ਇਹਨਾਂ ਦਾ ਸਾਡੇ ਚੈਨਲ ਵੱਲੋਂ ਤੇ ਪੰਜਾਬ ਦੇ ਲੋਕਾਂ ਵੱਲੋਂ ਧੰਨਵਾਦ ਆ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti CHANNEL. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫਤਿਹਗੜ੍ਹ ਚੂੜੀਆਂ ਮਜੀਠਾ ਰੋਡ ਯੂਨੀਵਰਸਲ ਜਿੰਮ ਆਪਾਂ ਸਾਰੇ ਮੁੰਡੇ ਇਕੱਠੇ ਹੋਏ ਆ। ਅਸੀਂ ਕਾਫੀ ਦਿਨ ਤੋਂ ਜਿਹੜਾ ਕਿ ਡੇਰਾ ਇਲਾਕਾ ਵਾ, ਉੱਥੇ ਰੋਜ਼ ਜਾ ਕੇ ਸੇਵਾ ਕਰਾ ਰਹੇ ਆ, ਪਰ ਹੁਣ ਜਿਹੜੇ ਲੋਕ ਉਧਰ ਨੂੰ ਜਾ ਰਹੇ ਨੇ, ਉਹਨਾਂ ਨੂੰ ਇਹ ਬੇਨਤੀ ਆ ਵੀ ਆਪਾਂ ਉਧਰੋਂ ਚੱਲ ਕੇ ਰਮਦਾਸ ਦੇ ਥਾਂ ਵਾਲੇ ਪਿੰਡ ਆ, ਉਧਰ ਜਾ ਕੇ ਆਪਾਂ ਸੇਵਾ ਕਰਾਈਏ, ਕਿਉਂਕਿ ਉਧਰ ਕਾਫੀ ਜ਼ਿਆਦਾ ਟਰਾਲੀਆਂ ਜਾ ਰਹੀਆਂ ਨੇ, ਬਹੁਤ ਲੋਕ ਉਧਰ ਜਾ ਰਹੇ ਨੇ ਤੇ ਜਿਹੜੇ ਪਿੰਡ ਰਮਦਾਸ ਤੋਂ ਪਰੇ ਪੈਂਦੇ ਨੇ, ਉਧਰ ਬਹੁਤ ਘੱਟ ਧਿਆਨ ਦਿੱਤਾ ਜਾ ਰਿਹਾ ਵਾ। ਹਾਂਜੀ, ਕੱਲੋਮਾਲ, ਗੱਗੋਮਾਲ ਇਹੋ ਜਿਹੇ ਪਿੰਡ ਨੇ। ਤੇ ਹੁਣ ਆਪਾਂ ਦੇਖੋ ਅੱਜ ਸਿਲੰਡਰ ਦੀ ਸੇਵਾ ਲੈ ਕੇ ਚੱਲੇ ਆ, ਪਾਣੀ ਦੀ, ਆਲੂ ਆ, ਪਿਆਜ਼ ਆ, ਜਿਹੜੀ ਜਿਹੜੀ ਉੱਥੇ ਵੀਰ ਅਸੀਂ ਨੰਬਰ ਲਏ ਹੋਏ ਆ, ਉਹ ਕੀ ਕਰਦੇ ਆ ਕਿ ਸਾਨੂੰ ਫੋਨ ਕਰ ਦਿੰਦੇ ਵੀ ਆਹ ਚੀਜ਼ ਦੀ ਲੋੜ ਆ, ਆਹ ਚੀਜ਼ ਸਾਡੇ ਕੋਲ ਲੈ ਕੇ ਆਓ। ਇਸ ਕਰਕੇ ਆਪਾਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਉੱਥੇ ਡਿਮਾਂਡ ਪੁੱਛਿਆ ਕਰੋ ਮੇਰੇ ਵੀਰੋ, ਫਿਰ ਸਮਾਨ ਖੜਿਆ ਕਰੋ। ਹੁਣ ਸਾਡੇ ਦੇ ਪਿੰਡਾਂ 'ਚ ਲੋਕ ਕੀ ਕਰ ਰਹੇ ਆ ਕਿ ਲੰਗਰ ਪਕਾ ਕੇ ਲਗਾਤਾਰ ਲੰਗਰ ਹੀ ਲਈ ਜਾ ਰਹੇ ਆ, ਤੇ ਲੰਗਰ ਦੀ ਉੱਥੇ ਬਿਲਕੁਲ ਵੀ ਹੁਣ ਲੋੜ ਨਹੀਂ ਹੈਗੀ। ਤੁਸੀਂ ਅੱਗੇ ਡਿਮਾਂਡ ਪੁੱਛ ਕੇ ਤੇ ਮੇਰਾ ਵੀਰ ਫਿਰ ਆਪਾਂ ਆਪਣੇ ਪੈਸੇ ਖਰਚ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਗੱਗੋਮਾਲ ਤੇ ਕੱਲੋਮਾਲ ਤਾਂ ਇੱਧਰ ਆਏ।